ਗੁਰਸਿੱਖਾਂ ਦੀ ਮਰਿਆਦਾ ਏ ਉਹ ਏ ਸੁਭਾ ਅਸਾਜ ਕੀ ਵਾਰ ਤੋਂ ਬਾਅਦ ਇਹ ਸਮਝ ਲੈਣਾ ਉਥੇ ਕੋਈ ਰੇਵਨ ਕਟਾਈ ਨਹੀਂ ਹੁੰਦੀ ਗੁਰਸਿੱਖਾਂ ਦੇ ਵਿੱਚ ਉਥੇ ਜੁੱਤੀ ਚੁੱਕੀ ਵਾਲਾ ਕੰਮ ਨਹੀਂ ਹੁੰਦਾ ਕਿਉਂਕਿ ਸਾਲੀਆਂ ਹੀ ਨਹੀਂ ਹੁੰਦੀਆਂ ਸਭ ਪਹਿਣਾ ਨੇ ਸਾਲੀ ਹੋਏਗੀ ਤੇ ਰੇਵਨ ਕੱਟੇਗੀ ਸਾਲੀ ਹੋਏਗੀ ਤੇ ਤਾਂ ਹੀ ਜੁੱਤੀ ਚੁਕੇਗੀ ਨਾ ਉਥੇ ਤੇ ਸਭ ਪਹਿਣਾ ਨੇ ਕੌਣ ਜੁੱਤੀ ਚੁਕੇਗਾ ਕੌਣ ਰੇਵਨ ਕੱਟੇਗਾ ਉਥੇ ਜਿਹੜਾ ਏ ਬੜੀ ਸਹਜਤਾ ਦੇ ਨਾਲ ਬੜੇ ਆਨੰਦ ਦੇ ਨਾਲ ਆਪਣੇ ਗੁਰੂ ਕੋਲਣਾ ਸੁਭਾ ਅਸਾਜੀ ਵਾਰ ਜੀ ਦਾ ਕੀਰਤਨ ਹੋਣਾ ਅਸਾਜੀ ਕੀ ਵਾਰ ਦੇ ਕੀਰਤਨ ਤੋਂ ਬਾਅਦ ਸਤਿਗੁਰੂ ਦਾ ਜਿਹੜਾ ਏ ਉਹ ਸੁਹੀ ਰਾਗ ਦਾ ਜਿਹੜਾ ਏ ਉਹ ਪਾਠ ਪੜਿਆ ਜਾਣਾ ਲਾਵਾਂ ਦਾ ਤੇ ਇਹ ਪ੍ਰਕਰਮਾ ਹੋਣੀਆਂ ਜਿਹਨੂੰ ਕਹਿੰਦੇ ਆ ਨੰਦ ਕਾਰਜ ਇਹ ਅਮਤ ਰੇਲੇ ਦੀ ਮਰਿਆਦਾ ਏ ਲਗਭਗ 6:07 ਵਜੇ ਸੁਹੀ ਰਾਗ ਫਿਰ ਗੁਰੂ ਨਾਨਕ ਪਤਾ ਦੀ ਉਹ ਉੱਚੀ ਸਮਝ ਦੇਖੋ ਉਹ ਸਬਨਾ ਨੂੰ ਅਗਲ ਵੰਡਣ ਵਾਲੇ ਨੂੰ ਉਹ ਸਬਨਾ ਨੂੰ ਬੁੱਧ ਦੇਣ ਵਾਲੇ ਦੀ ਆਪਣੀ ਮਹਾਬੁੱਧ ਦਾ ਰੰਗ ਦੇਖੋ ਕਿ ਜੇ ਰਾਗਾਂ ਦੀ ਦੁਨੀਆ ਨੂੰ ਜਾ ਕੇ ਵੀ ਪੜੀਏ ਨਾ ਰਾਗਾਂ ਦੀਆਂ ਕਿਤਾਬਾਂ ਕਿ ਕਿਹੜਾ ਰਾਗ ਦਾ ਸਮਾਂ ਕਿਹੜਾ ਹੈ ਤੇ ਸੁਹੀ ਰਾਗ ਦਾ ਸਮਾਂ ਦਿਨ ਚੜਣ ਤੋਂ 2 ਘੜੀਆਂ ਬਾਅਦ ਹੈ ਜੇ 6 ਵਜੇ ਦਿਨ ਚੜਿਆ ਏ ਤੇ 21 ਮਿੰਟਾਂ ਦੀ ਇੱਕ ਘੜੀ ਹੁੰਦੀ ਲਗਭਗ ਕਣ ਤੋਂ ਭਾਵ ਕਿ 7 ਵਜੇ ਆਨੰਦ ਕਾਰਜ ਦਾ ਸਹੀ ਸਮਾਂ ਹੈ 6:30 7 ਵਜੇ ਦਾ ਇਹ ਮर्यादा ਹੈ ਕਿਦੇ ਵਿੱਚ ਹੈ ਕਿ ਜਿਹੜੇ ਦੋ ਜੀ ਨੇ ਜਿਨ੍ਹਾਂ ਨੇ ਇਸ ਰਸਮ ਨੂੰ ਨਹੀਂ ਨਿਭਾਉਣਾ ਜਿਨ੍ਹਾਂ ਨੇ ਪਿਆਰੇ ਦੀ ਇਸ ਬਖਸ਼ਿਸ਼ ਨੂੰ ਮੰਨਣਾ ਹੈ ਜਿਸ ਨੇ ਆਪਣੀ ਜੀਵਨ ਨੂੰ ਖੁਸ਼ੀਆਂ ਨਾਲ ਭਰਨਾ ਹੈ ਉਹਨਾਂ ਨੇ ਕਈ ਮਹੀਨੇ ਪਹਿਲਾਂ ਹੀ ਤਿਆਰੀ ਕਰਨੀ ਹੈ ਕਿ हे ਪਿਤਾ हे ਮੇਰਾ ਦੇ ਸਾਈਂ ਵਿਆਹ ਕਰੀ ਦੁਨੀਆਂ ਦਾ ਇੱਕੋ ਹੀ ਇੱਕ ਰਿਸ਼ਤਾ ਹੈ ਜਿਹੜਾ ਮੇਰੇ ਗੁਰੂ ਸਾਹਿਬ ਨੇ ਵਿਧ ਬਹਿ ਕੇ ਆਪ ਹੁਕਮ ਬਖਸ਼ਣਾ ਹੈ ਸਭ ਤੋਂ ਪਵਿੱਤਰ ਰਿਸ਼ਤਾ ਮਾਂ ਦੇ ਘਰ ਪੈਦਾ ਹੋਏ ਸੀ ਕਿਸੇ ਨੇ ਪੁੱਛਿਆ ਨਹੀਂ ਬਸ ਸੰਜੋਗ ਰਲਾਈ ਨੇ ਪੁਰਬਲੇ ਕੁਝ ਕਰਮ ਰਿਲੇ ਨੇ ਤੇ ਤੁਹਾਨੂੰ ਭੇਜ ਦਿੱਤਾ ਕੁਝ ਪੂਰਪਲੀਆ ਸੇਵਾਵਾਂ ਪੂਰੀਆਂ ਕਰਨੀਆਂ ਨੇ ਕੁਝ ਪੁਰਬਲੇ ਕਰਮਾਂ ਦਾ ਆਦਾਨ ਪ੍ਰਦਾਨ ਕਰਨਾ ਹੈ ਜਿਆਦਾ ਲੰਬਾ ਨਾ ਜਾਈਏ ਬੜੀ ਲੰਬੀ ਸ਼੍ਰंखला ਹੈ ਮਾਂ ਦੀ ਸੇਵਾ ਤੀ ਨਹੀਂ ਕਰੇਗੀ ਪੁੱਤ ਨਹੀਂ ਕਰੇਗਾ ਤੇ ਉਹ ਆਪਣੇ ਕਰਮ ਤੋਂ ਮੁਕਤ ਨਹੀਂ ਹੋ ਸਕਦਾ ਇਹ ਜੀਵਣੀ ਇਸੇ ਖੇਡ ਲਈ ਹੈ ਪੁਰਬਲੇ ਕਰਮਾਂ ਅਨੁਸਾਰ ਜਿਹੜਾ ਹੈ ਉਹ ਆਪ ਜੀ ਨੂੰ ਭੇਜ ਦਿੱਤਾ ਪੁੱਛਿਆ ਨਹੀਂ ਕਿੱਥੇ ਭੇਜਾਂ Hindu ਦੇ ਘਰ ਭੇਜਾਂ Musalman ਦੇ ਘਰ ਭੇਜਾਂ ਕਿਸੇ ਸਿੱਖ ਦੇ ਘਰ ਭੇਜਾਂ ਗਰੀਬ ਦੇ ਭੇਜਾਂ ਅਮੀਰ ਦੇ ਭੇਜਾਂ ਨਹੀਂ ਕੋਈ ਪੁਰਬਲੀ ਖੇਡ ਦੇ ਅਨੁਸਾਰ ਭੇਜ ਦਿੱਤਾ ਹੈ ਪਰ ਸਿਰਫ ਇੱਕ ਰਿਸ਼ਤਾ ਹੈ ਜਿਹੜਾ ਇਸ ਸੰਸਾਰ ਤੇ ਬਣਾਇਆ ਹੈ ਤੇ ਉਸ ਰਿਸ਼ਤੇ ਦੇ ਵਿੱਚ ਸਿਰਫ ਇੱਕੋ ਹੀ ਇਹੋ ਜਿਹਾ ਮੌਕਾ ਹੁੰਦਾ ਹੈ ਜਦੋਂ ਗੁਰੂ ਪਿਤਾ ਆਪ ਵਿੱਚ ਬਹਿ ਜਾਂਦੇ ਤੇ ਆਪ ਉਹ ਰਿਸ਼ਤੇ ਨੂੰ ਉਸ ਬੰਧਨ ਨੂੰ ਆਪ ਅਗਿਆ ਦਿੰਦੇ ਨੇ ਆਪ ਹੁਕਮ ਦਿੰਦੇ ਨੇ ਜਿਵੇਂ ਉਸ ਅਕਾਲ ਪੁਰਖ ਨੇ ਉਸ ਗੰਮੀ ਵਾਹਿਗੁਰੂ ਨੇ ਉਸ ਸ਼ਬਦ ਗੁਰੂ ਨੇ ਆਪ ਇੱਕ ਰਿਸ਼ਤਾ ਜੋੜਿਆ ਹੋਵੇ ਜਿਵੇਂ ਆਪ ਇੱਕ ਸਾਥੀ ਬਖਸ਼ਿਆ ਹੋਵੇ ਕਿ ਦੋਵਾਂ ਜਾਣਿਆਂ ਨੇ ਕੁਝ ਕਰਨਾ ਹੈ ਕੀ ਕਰਨਾ ਹੈ ਮੇਰੇ ਤੱਕ ਪਹੁੰਚਣਾ ਹੈ ਬਸ ਗਲ ਬਕੜੀ ਪਾਉਣੀ ਹੈ ਬਸ ਉਸ ਪਿਆਰੇ ਉਸ ਪਿਆਰੇ ਦੇ ਮਿਲਾਪ ਨੂੰ ਜਾਣਾ ਹੈ ਪਰ ਕਿੰਨਾ ਬਦਨਾਮ ਕਰ ਦਿੱਤਾ ਨਾ ਇਸ ਰਿਸ਼ਤੇ ਨੇ ਆਸਾਂ ਨੂੰ ਕੋਈ ਗੋਸਿਕ ਸੁਣਾ ਰਿਆ ਸੀ ਕਹਿੰਦਾ ਕੋਈ ਬੰਦਾ ਨਾ ਡਾਕਟਰ ਕੋ ਦਵਾਈ ਲੈਣ ਗਿਆ ਬਿਮਾਰ ਸੀ ਮਜ਼ਾਕ ਬਣਾ ਲਿਆ ਨਾ ਇਸ ਰਿਸ਼ਤੇ ਨੇ ਕਹਿੰਨ ਲੱਗਾ ਦਵਾਈ ਦੇਣ ਗਿਆ ਤੇ ਡਾਕਟਰ ਕਹਿਣ ਲੱਗਾ ਕਿ ਭਾਈ ਤੈਨੂੰ ਤੇ ਕੋਈ ਬੜੀ ਖਤਰਨਾਕ ਬਿਮਾਰੀ ਚਿੰਬੜੀ ਏ ਜਿਹੜੀ ਹੌਲੀ ਹੌਲੀ ਕਰਕੇ ਤੈਨੂੰ ਖਾ ਰਹੀ ਏ ਤੇ ਇਹਨੇ ਤੇਰਾ ਜੀਹਾਂ ਹਰਾਮ ਕੀਤਾ ਏ ਤੇ ਕਹਿੰਦੇ ਬੰਦਾ ਕਹਿਣ ਲੱਗਾ ਡਾਕਟਰ ਸਾਹਿਬ ਹੌਲੀ ਬੋਲੋ ਬਾਹਰ ਹੀ ਬੈਠੀ ਜੇ ਬਾਹਰ ਹੀ ਬੈਠੀ ਜੇ ਹੌਲੀ ਬੋਲੋ ਇਹ ਮਜ਼ਾਕ ਪਤੀ ਪਤਨੀ ਦਾ ਇਹ ਗ੍ਰਿਸ਼ਤ ਮਾਰਗ ਦਾ ਮਜ਼ਾਕ ਜਿਹੜਾ ਇਹ ਬਣਿਆ ਕਿਉਂ ਏ ਕਿਉਂ ਸੀ ਅਸੀਂ ਗੁਰਨਾਨਕ ਕੋ ਬਖਸ਼ਿਸ਼ ਲੈਣਾ ਸਿੱਖੇ ਹੀ ਨਹੀਂ ਫਿਰ ਉਹਨਾਂ ਦੋਵਾਂ ਜੀਆਂ ਨੇ ਜਾਪ ਕਰਨੀ ਸੀ ਪਿਆਰੇ ਅੱਗੇ ਜੋਦਰੀਆਂ ਕਰਨੀਆਂ ਸੀ ਕਿ اے ਸਤਿਗੁਰੂ ਮੈਨੂੰ ਪਹਿਲੀ ਵਾਰਾ ਜਿਹੜਾ ਤੂੰ ਰਿਸ਼ਤਾ ਬਖਸ਼ੇਂਗਾ ਨਾ ਜਿਹੜਾ ਤੂੰ ਮੈਨੂੰ ਇਹ ਬਖਸ਼ਿਸ਼ ਬਖਸ਼ੇਂਗਾ ਮੈਂ ਉਸ ਚਿੰਨ੍ਹ ਬਸਕਾਂ ਮੈਂ ਉਸ ਪਰਵਾਹ ਦੀ ਉਹਨਾਂ ਜੀਆਂ ਦੀ ਸੇਵਾ ਕਰ ਸਕਾਂ ਮੈਂ ਤੇਰੇ ਮਾਰਗ ਤੇ ਚੱਲ ਸਕਾਂ ਮੈਨੂੰ ਇੰਨੀ ਕਿ ਸਮਰੱਥਾ ਦੇ ਦੇ ਮੇਰੀ ਮਤ ਘੜੀ ਗਈ ਹੈ ਆਲੀ ਦਵਾਲੀ ਸਮਾਜ ਦੇ ਵਿੱਚੋਂ ਪਰ ਮੈਂ ਇਸ ਮਤ ਕਰਕੇ ਇਹਨਾਂ ਮੰਗਾ ਕਰਕੇ ਰਿਸ਼ਤਾ ਕਦੀ ਖਰਾਬ ਨਾ ਕਰਾਂ ਮੈਨੂੰ ਦਿਆ ਕਰੀ ਮੈਂ ਇਸ ਰਿਸ਼ਤੇ ਦੇ ਭੇਟ ਹੋ ਜਾਵਾਂ ਇਸ ਕਰਨ ਵਾਸਤੇ ਜੋਦਰੀਆਂ ਕਰਨੀਆਂ ਸੀ ਫਿਰ ਜਦੋਂ ਇੱਥੇ ਆਉਂਦਾ ਜੀ ਆਪਣੇ ਪਿਆਰੇ ਗੁਰੂ ਦੇ ਤੋਂ ਕੈਮਰੇ ਵਾਲੇ ਭਉਵਾਂ ਦਾ ਨਹੀਂ ਧਿਆਨ ਰੱਖਣਾ ਹੁੰਦਾ ਕਿ ਫੋਟੋ ਚੰਗੀ ਆਵੇ ਕਿ ਨਾ ਆਵੇ ਇਹ ਖਸਮਾਂ ਨੂੰ ਖਾਣ ਇਹਨਾਂ ਦਾ ਆਪਣਾ ਕੰਮ ਹੈ ਆਪੇ ਖਿੱਚ ਲੈਣ ਪਾਈ ਉਦੋਂ ਤੇ ਇੱਕ ਇੱਕ ਕਦਮ ਜਿਹੜਾ ਏ ਆਪਣੇ ਪਿਆਰੇ ਦੇ ਦਿਵਾਲੀ ਪ੍ਰਕਰਮਾ ਕਰਨੀਆਂ ਏ ਤੇ ਨਾਲ-ਨਾਲ ਆਪਣੇ ਮਨ ਨੂੰ ਦੋਵਾਂ ਜੀਆਂ ਨੇ ਸਮਝਾਉਣਾ ਏ ਕਿ हे ਮਨਾ ਸਾਰੀ ਜ਼ਿੰਦਗੀ ਇਸ ਗੁਰੂ ਦੀਆਂ ਹੀ ਪ੍ਰਕਰਮਾ ਕਰਨੀਆਂ ਨੇ ਮੈਂ ਗੁਰੂ ਦੇ ਕਈ ਅਨੁਸਾਰ ਚੱਲਣਾ ਏ ਜੇ ਮੈਨੂੰ ਇਸ ਰਿਸ਼ਤੇ 'ਚ ਖੁਸ਼ੀ ਚਾਹੀਦੀ ਏ ਆਨੰਦ ਚਾਹੀਦਾ ਏ ਤੇ ਦੋਵਾਂ ਨੇ ਇਕੱਠੇ ਗੁਰੂ ਵੱਲ ਨੂੰ ਤੁਰਨਗੇ ਤੇ ਆਨੰਦ ਹੋਏਗਾ ਤੇ ਨਹੀਂ ਤੇ ਤੁਸੀਂ ਵੇਖ ਹੀ ਰਹੇ ਹੋ ਹਾਲ ਕੀ ਹੈ ਸਾਰੇ ਜਣ ਉਸ ਪਿਆਰੇ ਦੀਆਂ ਬੜੀ ਇੱਕ ਇੱਕ ਕਦਮ ਆਨੰਦ ਦਾ ਹੈ ਇੱਕ ਇੱਕ ਕਦਮ ਆਪਣੇ ਪਿਆਰੇ ਵੱਲ ਨੂੰ ਹੈ ਇਹਦੀਆਂ ਹੀ ਪ੍ਰਗਰਮਾ ਕਰਨੀਆਂ ਨੇ ਬਸ ਫਿਰ ਬੜੇ ਸਿਰਕਣਾ ਬਹਿਣਾ ਹੈ ਤੇ ਅਸੀਂ ਹਸੇ ਨਾਲ ਕਈ ਵਾਰਾਂ ਕਹਿੰਦੇ ਹੁੰਨੇ ਕਿ ਜਦੋਂ ਇੱਥੇ ਲਾਵਾ ਫੇਰੇ ਸਭ ਨੇ ਲਏ ਨੇ ਜਦੋਂ ਲਾਵਾ ਫੇਰੇ ਲੈਂਦੇ ਹੋ ਜਿਹੜਾ ਪੁਰਸ਼ ਇਹ ਵੱਗੇ ਚੱਲਦਾ ਹੈ ਇਸਤਰੀ ਪੱਲਾ ਪਕੜ ਕੇ ਪਿੱਛੇ ਚੱਲਦੀ ਹੈ ਤੇ ਜੇ ਉਹ ਇਸਤਰੀ ਉਹ ਬਹਿਣਾ ਹੌਲੀ ਚੱਲੇ ਤੇ ਪੁਰਸ਼ ਮੁੜ ਕੇ ਕਹਿੰਦਾ ਹੈ ਕਿ ਤੇਰੀਆਂ ਲੱਤਾਂ ਟੁੱਟੀਆਂ ਤੁਰਦੀ ਨਹੀਂ ਛੇਦੀ ਕਹਿੰਦਾ ਹੈ ਮੁੜ ਕੇ ਕਦੀ ਕਿਹਾ ਜਿੱਤਾਂ ਤੁਹਾਡੇ ਚੋਂ ਕਿਸੇ ਨੇ ਜਦ ਪਤੀ ਥੋੜਾ ਜਿਆ ਤੇਰੇ ਚੱਲੇ ਤੇ ਪਿੱਛੋਂ ਜਿਹੜੀ ਇਸਤਰੀ ਇਹ ਪੱਲਾ ਖਿੱਚ ਕੇ ਫਿਰ ਇਹ ਪੁੱਛਦੇ ਘਰ ਜਾ ਕੇ ਤੁਹਾਨੂੰ ਕੀ ਹੋ ਜਾਂਦਾ ਜਿੱਦੋਂ ਇੱਥੇ ਗੁਰੂ ਤੋਂ ਸਿੱਖਿਆ ਹੈ ਕਿ ਇੱਕ ਦੂਜੇ ਨਾਲ ਕਦਮ ਨਾਲ ਕਦਮ ਹਲਾ ਕੇ ਚੱਲਣਾ ਹੈ ਇੱਕ ਦੂਜੇ ਰਾਹ ਸਾਥ ਦੇਣਾ ਹੈ ਫਿਰ ਘਰ ਜਾ ਕੇ ਕੋ ਨੂੰ ਤੇ ਕੋ ਨੂੰ ਪੱਲਾ ਕਿਉਂ ਖਿੱਚਦੇ ਹੋ ਕਿਉਂ ਇੱਕ ਦੂਜੇ ਤੋਂ ਜਿਹੜਾ ਪੱਲਾ ਆਏ ਉਹ ਤੇ ਬਾਅਦ ਖਿੱਚ ਤੂੰ ਲਈ ਰੱਖ ਲਿਆ ਇਹ ਪੱਲਾ ਆਪ ਜੀ ਨੂੰ ਸਾਥ ਚੱਲਣ ਲਈ ਬਖਸ਼ਿਆ ਸੀ ਕਿ ਸਾਥ ਚੱਲਣਾ ਹੈ ਸਾਥ ਨਹੀਂ ਛੱਡਣਾ ਬੁਰਾ ਸਮਾਂ ਆਵੇ ਚੰਗਾ ਆਵੇ ਬਿਮਾਰੀ ਆਵੇ ਨਾ ਆਵੇ ਇੱਕ ਦੂਜੇ ਦਾ ਸਾਥ ਨਹੀਂ ਛੱਡਣਾ ਜੇ ਕਿਤੇ ਪੱਲੇ ਦੀ ਕੋ ਖੇਡ ਨੂੰ ਸਮਝਿਆ ਹੁੰਦਾ ਕਿ ਗੁਰੂ ਰਾਮਦਾਸ ਨੇ ਪੱਲਾ ਕਿਉਂ ਪਕੜਾਇਆ ਹੈ ਤੇ ਹਰਾਨੀ ਦੀ ਬਾਤ ਇਹ ਸਿੱਖਾਂ ਚ ਕਦੀ ਤਲਾ ਇਹ ਸਮਝਣ ਵਾਲੀਆਂ ਬਾਤਾਂ ਇੱਕ ਦੂਜੇ ਦੇ ਨਾਲ ਚੱਲਣਾ ਹੈ ਇੱਕ ਦੂਜੇ ਦੇ ਵਾਸਤੇ ਚੱਲਣਾ ਹੈ ਤੇ ਚੱਲਦੇ ਆਂ ਚੱਲਦੇ ਆਂ ਆਪ ਜੀ ਨੂੰ ਸਮਝ ਆ ਜਾਣੀ ਸੀ ਕਿ ਅੰਦਰ ਜਿਹੜੀ ਖੁਸ਼ੀ ਹੈ ਉਹ ਦੂਜੇ ਵਾਸਤੇ ਜੀਣ ਵਾਸਤੇ ਉਹ ਪ੍ਰੇਮ ਚ ਪ੍ਰੇਮ ਦੇ ਤੇਰਥ ਹੀ ਹੁੰਦੇ ਮੈਂ ਤੋਂ ਪਰੇ ਜਿੱਥੇ ਮੈਂ ਨਾ ਹੋਵਾਂ ਜਿੱਥੇ ਸਿਰਫ ਤੂੰ ਹੋਵੇਂ ਇਹ ਬੜਾ ਅਚਰਜ ਮਾਰ ਗਏ ਇਹਨੂੰ ਇਦਾਂ ਹੀ ਜੀਵਣਾ ਫਿਰ ਪੈਲਸ ਕਰਨ ਦੀ ਲੋੜ ਨਹੀਂ ਲੱਖਾਂ ਰੁਪਈਆ ਤੇ ਗਾਉਣ ਵਾਲੇ ਲਾ ਕੇ ਗੰਦਮੰਦ ਗਵਨ ਨਾ ਤੇ ਨੱਜਣ ਵਾਲੀ ਬਾਤ ਨਹੀਂ ਹੈ ਇਹ ਤੇ ਗੁਰੂ ਕੋ ਜਿਨੇ ਮਿੱਠੀ ਬਾਣੀ ਸੁਣ ਲਈ ਜਿਨੇ ਸਤਗੁਰੂ ਦੀ ਉਹ ਲਾਹਾਂ ਦਾ ਮਹਾਂ ਰੰਗ ਸੁਣ ਲਿਆ ਹੁਣ ਸੋਚੋ ਉਹਨੂੰ ਇਹ ਤੇ ਇਦਾਂ ਐ ਅਮਰ ਤੇ ਸ਼ੱਕ ਕਹੇ ਬਾਅਦ ਚ ਜ਼ਹਿਰ ਪੀਣਾ ਤੇ ਕਹਿਣਾ ਜ਼ਹਿਰ ਜ਼ਿਆਦਾ ਸੁਆਦੀ ਅਮਰ ਤੋਂ ਬਾਅਦ ਜਾ ਪੀਣ ਵਾਲਿਆਂ ਦੀ ਬਾਤ ਇਹ ਨਾ ਨਹੀਂ ਪਾਈ ਜਦੋਂ ਪਿਆਰੇ ਨਾਨਕ ਦੀ ਬਾਤ ਹੀ ਸੁਣ ਲਈ ਪਿਆਰੇ ਨਾਨਕ ਦੀ ਮਿੱਠੀ ਬਾਣੀ ਸੁਣ ਲਈ ਫਿਰ ਸੁਣਨ ਨੂੰ ਬਚਿਆ ਕੀ ਫਿਰ ਉਹਨੂੰ ਸੰਭਾਲ ਕੇ ਰੱਖਿਆ ਕਰੋ ਉਹਨੂੰ ਐਵੇਂ ਡੋਲਿਆ ਨਾ ਕਰੋ ਐਵੇਂ ਪੈਲਸਾਂ ਚ ਜਾ ਕੇ ਭੰਗੜੇ ਪਾਉਣ ਦੀ ਉਹਦੇ ਦੋ ਨੁਕਸਾਨ ਨੇ ਇੱਕ ਤੇ ਆਪਜੀ ਨੁਕਸਾਨ ਕਰਦੇ ਹੋ ਗੁਰੂ ਦੀ ਨਰਦਰੀ ਕਰਦੇ ਹੋ ਤੀਜਾ ਸਮਾਜ ਨੂੰ ਇੱਕ ਇਹੋ ਜੀ ਰੀਤ ਦੇ ਜਾਂਦੇ ਹੋ ਜਿਹਦੇ ਵਿੱਚ ਗਰੀਬ ਨੂੰ ਹੀ ਮਰਨਾ ਪੈਂਦਾ ਹੈ ਬਾਅਦ ਵਿੱਚ ਸੋਨਾ ਪਾਉਣਾ ਦਾਜ ਦੇਣੇ ਜਨੇਪੇ ਲੈਣੇ ਇਹ ਸਾਰੀਆਂ ਸਾਡੀਆਂ ਹੀ ਰਸਮਾਂ ਨੇ ਤੇ ਕਰਮ ਇੱਕ ਕਰਮ ਅੰਡੀਵਿਜੁਅਲੀ ਹੁੰਦਾ ਮੈਂ ਕੀਤਾ ਇਹ ਮੈਂ ਭੋਗਾਂਗਾ ਪਰ ਜਦੋਂ ਦਾਜ ਸਾਰੇ ਦੇ ਰਹੇ ਆ ਸਾਰੇ ਲੈ ਰਹੇ ਆ ਇਹ ਸਾਰੀਆਂ ਬੁਰੀਆਂ ਰੀਤਾਂ ਚ ਅਸੀਂ ਰੀਤਾਂ ਚ ਲਾਉਣ ਦੇ ਹੱਕ ਚ ਆ ਚਲਾਉਨੇ ਆ ਤੇ ਫਿਰ ਹੁੰਦਾ ਕਿ ਫਿਰ ਪਚਾਲ ਦੀ ਮਾਰ ਪੈਂਦੀ ਹੈ ਫਿਰ ਸੁਨਾਮੀ ਆਉਂਦੀ ਹੈ ਫਿਰ ਬਿਮਾਰੀਆਂ ਫੈਲਦੀਆਂ ਨੇ ਫਿਰ ਉਹ ਜਿਹੜਾ ਸਮੂਹਕ ਕਰਮ ਹੈ ਉਹਦਾ ਫਲ ਐਸੇ ਢੰਗ ਨਾਲ ਮਿਲਦਾ ਹੈ ਤੇ ਰਹੀ ਰੱਬ ਨੂੰ ਦੋਸ਼ ਦਿੰਨੇ ਕਿ ਰੱਬ ਨੇ ਕੀ ਕੀਤਾ ਨਹੀਂ ਭਾਈ ਹੁਣ ਮੰਨ ਲਓ ਤੁਸੀਂ ਦਾਜ ਲੈਂਦੇ ਤੇ ਦਿੰਦੇ ਹੋ ਦੂਰ ਕਿਤੇ ਕਿਸੇ ਪਿੰਡ ਦੇ ਵਿੱਚ ਕਿਸੇ ਧੀ ਨੂੰ ਤੇਲ ਪਾ ਕੇ ਸਾੜ ਦਿੱਤਾ ਉਹਦੀ ਚਮੜੀ ਸੜੀ ਕੇਸ ਸੜੇ ਕੱਪੜੇ ਜੁੜ ਗਏ ਨਾਲ ਉਹਦਾ ਤੜਫੀ ਚੀਕਾ ਮਾਰੀਆਂ ਉਹਦੇ ਦੁੱਖ ਦਾ ਉਹਦੇ ਦਦ ਦੇ ਵਿੱਚ ਅਸੀਂ ਨਹੀਂ ਜਿਨ੍ਹਾਂ ਨੇ ਰੀਤ ਦੇ ਵਿੱਚ ਹਿੱਸਾ ਬਣਿਆ ਦਾਜ ਦਿੱਤਾ ਅਸੀਂ ਵੀ ਉਹਨਾਂ ਹੀ ਜ਼ਿੰਮੇਵਾਰ ਹੋਏ ਕਿਉਂਕਿ ਉਸੇ ਰੀਤ ਤੋਂ ਲਨਚ ਆਇਆ ਉਸੇ ਰਾਲਚ ਕਰਕੇ ਸੜੇ ਉਹਦਾ ਕਾਰਨ ਕੁਝ ਨਾ ਕੁਝ ਅਸੀਂ ਵੀ ਬਣੇ ਕਿਉਂਕਿ ਅਸੀਂ ਇਹ ਰੀਤ ਨੂੰ ਹਿੱਸਾ ਪਾਇਆ ਇਸ ਰੀਤ ਦੇ ਵਿੱਚ ਇਹਨੂੰ ਚਲਾਉਣ ਦੇ ਵਿੱਚ ਗੁਰਨਾਨਕ ਪਿਤਾ ਦੇ ਘਰ ਇਦਾਂ ਦਾ ਕੁਝ ਨਹੀਂ ਨਾ ਦਾਜ ਲੈਣਾ ਨਾ ਦੇਣਾ ਨਾ ਇਦਾਂ ਦੀ ਕੋਈ ਬੁਰੀ ਰੀਤ ਨਹੀਂ ਫਿਰ ਦੂਜੀ ਬਾਤ ਆ ਜਾਂਦੀ ਜਿਵੇਂ ਲੰਗਰ ਦੀ ਬਾਤ ਆ ਜਾਵੇ ਲੰਗਰ ਕਿਸ ਗੁਰੂ ਪਿਤਾ ਨੇ ਚਲਾਇਆ ਸੀ ਤੁਨ ਗੁਰੂ ਨਾਨਕ ਮਹਾਰਾਜ ਜੀ ਤੇ ਲੰਗਰ ਦੀ ਇਹ ਡਾਇਲੋਜੀ ਕੀ ਸੀ ਲੰਗ ਲੰਗਰ ਕੀ ਛਕੇ ਲਾਉਣ ਵਾਸਤੇ ਸੀ ਸਵਾਦਾਂ ਵਾਸਤੇ ਸੀ ਲੰਗਰ ਕਾਦੇ ਲਈ ਸੀ ਲੋੜਵੰਦਾਂ ਵਾਸਤੇ ਸੀ ਕਿਸੇ ਰਾਹੀਰ ਵਾਸਤੇ ਸੀ ਭਾਵੇਂ ਉਹ ਗਰੀਬ ਏ ਭਾਵੇਂ ਅਮੀਰ ਏ ਜੇ ਦੂਰੋਂ ਚੱਲ ਕੇ ਆਇਆ ਏ ਉਹਦੀ ਲੋੜ ਏ ਜ਼ਰੂਰ ਤੇ ਉਹਦੇ ਵਾਸਤੇ ਸੀ ਲੰਗਰ ਦੀ ਮਰਿਆਦਾ ਤੇ ਲੰਗਰ ਦੀ ਮਰਿਆਦਾ ਦੇ ਵਿੱਚ ਇੱਕ ਪਿਆਰੇ ਨੇ ਹੋਰ ਕੀਤੀ ਸੀ ਜਿੱਥੇ ਸਤਿਗੁਰੂ ਨੇ ਕਿਹਾ ਸੀ ਰਾਣਾ ਰਾਂਖ ਬਰਾਬਰੀ ਜਿੱਥੇ ਰਾਜਾ ਤੇ ਗਰੀਬ ਇੱਕ ਸਾਰ ਬੈਠਣਗੇ ਇੱਕ ਬਰਾਬਰੀ ਹੋਏ ਇੱਕ ਪੰਗਤ ਦੇ ਵਿੱਚ ਛਕਿਆ ਜਾਏਗਾ ਤੇ ਸੰਗਤ ਦੇ ਪੰਗਤ ਦਾ ਵਿਧਾਨ ਪੈਦਾ ਹੋਇਆ ਹੁਣ ਤੁਸੀਂ ਸੋਚ ਕੇ ਦੇਖੋ ਕੀ ਇਸ ਲੰਗਰ ਨੂੰ ਆਪਣੇ ਪਿਆਰੇ ਦੀ ਉਸ ਮਰਿਆਦਾ ਨੂੰ ਸੰਭਾਲ ਰਹੇ ਆਂ ਹੁਣ ਤੇ ਸਾਡੇ ਚੋਲੇ ਵਾਲੇ ਬਾਬੇ ਵੀ ਨਹੀਂ ਸੰਭਲ ਰਹੇ ਆ ਸੁਲਤਾਨਪੁਰ ਲੋਧੀ ਸਾਹਿਬ ਚਲੇ ਜਾਓ ਉੱਥੇ ਵੀ ਆਈਪੀ ਲੰਗਰ ਵੀ ਮਿਲਣਗੇ ਤੁਹਾਨੂੰ ਕਿ ਅਮੀਰਾਂ ਵਾਸਤੇ ਵੱਖਰੇ ਭਾਵੇਂ ਗੁਰੂ ਅਮਰਦਾਸ ਜੀ ਨੇ ਅਕਬਰ ਆਇਆ ਸੀ ਤੇ ਉਹਨੂੰ ਵੀ ਪੰਗਤ ਚ ਬਿਠਾ ਕੇ ਸ਼ਕਾਇਆ ਸੀ ਪੀਜ਼ੇ ਚੱਲ ਰਹੇ ਨੇ ਕੋਈ ਕੇਕ ਕੱਟ ਰਿਹਾ ਏ ਕੋਈ 버ਗਰ ਵਰਤਾ ਰਿਹਾ ਏ ਕੋਈ ਨੂਡਲ ਵਰਤਾ ਰਿਹਾ ਏ ਗੁਰਨਾਨਕ ਦਾ ਲੰਗਰ ਇਹ ਨਹੀਂ ਕਿ ਤੁਹਾਡੀਆਂ ਨਾੜਾਂ ਚ ਕੋਲੇਸਟ੍ਰੋਲ ਜੰਮੇ ਤੇ ਉੱਥੇ ਜਾ ਕੇ ਹਾਰਟ ਟੈਕ ਆਵੇ ਤੇ ਮਰ ਜਾਓ ਗੁਰਨਾਨਕ ਦਾ ਲੰਗਰ ਸਿਹਤ ਜਾਬੀ ਦਾ ਲੰਗਰ ਆਪ ਜੀ ਦੀ ਸਿਹਤ ਦਾ ਲੰਗਰ ਏ ਜਿਨੇ ਇਹ ਜੀਵਨ ਦਿੱਤਾ ਅਰਸੀ ਕੀ ਹਾਲ ਕਰ ਲਿਆ ਹੁਣ ਆਪ ਜੀਆਂ ਨੂੰ ਵੀ ਬੰਦੀ ਏ ਵੈਸੇ ਤੇ ਇੱਥੇ ਵੀ ਕੁਰਸੀਆਂ ਮੇਜ਼ ਲੱਗੇ ਅਸੀਂ ਦੇਖ ਲਏ ਨੇ ਇੱਕ ਪ੍ਰਣ ਕਰ ਲਓ ਜ਼ਿੰਦਗੀ ਦੇ ਵਿੱਚ ਕਿ ਜਿਹੜੇ ਪ੍ਰਸ਼ਾਦੇ ਨੂੰ ਮੇਰੇ ਗੁਰੂ ਦਾ ਭੋਗ ਲੱਗ ਗਿਆ ਨਾ ਉਹ ਮੈਂ ਪੰਗਤ 'ਚ ਬਹਿ ਕੇ ਹੀ ਛਕਣਾ ਏ ਉਹ ਲੰਗਰ ਹੀ ਬਸ ਉਹ ਮੈਂ ਖੁਸ਼ੀ ਤੇ ਮੇਜ਼ ਤੇ ਬਹਿ ਕੇ ਨਹੀਂ ਛਕਣਾ ਤੇ ਜੇ ਸਮਝਦੇ ਹੋ ਕਿ ਤੁਸੀਂ ਗੁਰੂ ਅਮਰਦਾਸ ਤੋਂ ਜ਼ਿਆਦਾ ਸਿਆਣੇ ਹੋ ਤੇ ਫਿਰ ਪਾਈ ਤਾਂ ਦੀ ਮੌਜੇ ਕੀ ਕਰ ਸਕਦੇ ਆ ਜੇ ਐਸੇ ਆਨੰਦ ਕਾਰਜ ਦੀ ਮर्यादा ਪੂਰਨ ਰੱਖਣੀ ਹੁੰਦੀ ਤੇ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਪਰ ਆਪ ਜੀ ਦਾ ਕਸੂਰ ਵੀ ਨਹੀਂ ਹੈ ਕਿਉਂਕਿ ਇਹ ਚੀਜ਼ਾਂ ਸਾਨੂੰ ਪਤਾ ਵੀ ਨਹੀਂ ਕੋਈ ਸਮਝਾਉਂਦਾ ਵੀ ਨਹੀਂ ਸਮਝਾਉਣ ਵਾਲੇ ਤੇ ਤੁਹਾਨੂੰ ਇਹੋ ਹੀ ਦੱਸ ਜਾਂਦੇ ਕਿ ਇਹ ਵੀ ਗੁਰ ਮर्यादा ਨਾ ਕਰਾਇਆ ਏ ਇਹ ਮर्यादा ਪੂਰਨੇ ਉਹ ਤੁਹਾਨੂੰ ਖੁਸ਼ ਕਰਨ ਦੇ ਚੱਕਰ ਕਿਉਂਕਿ ਲਫਾਫਾ ਤੁਹਾਡੇ ਕੋਲ ਲੈਣਾ ਉਹ ਤੁਹਾਨੂੰ ਖੁਸ਼ ਕਰਨ ਦੇ ਚੱਕਰ ਚ ਇਹਨੂੰ ਹੀ ਮर्याਦਾ ਦੱਸ ਕੇ ਚਲੇ ਜਾਂਦੇ ਭਾਈ